ਅੱਜ ਮਿੱਤਰੋ ਪਿੰਡ ਗਿੱਲ ਮਾਣੂਕੇ ਖੜੇ ਆ, ਤੁਹਾਡੇ ਵਾਸਤੇ ਨਾ ਦੋ ਟਰੈਕਟਰ ਲੈ ਕੇ ਆਏ ਆ, ਇੱਕ ਮਹਿੰਦਰਾ 585, ਇੱਕ john deere ਤੇ ਇੱਕ 13 6 ਦਾ Tralla, 13 6.5 ਦਾ, 11 6.5 ਦਾ Tralla ਲੈ ਕੇ ਆਏ ਆ।
11 ਸਾਢੇ
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ, ਠੀਕ ਠਾਕ।
ਸਭ ਤੋਂ ਪਹਿਲਾਂ ਜਿਹੜਾ ਇਹ ਮਹਿੰਦਰਾ 585 DI, ਇਹ ਮਾਡਲ ਕਿਹੜਾ ਬਾਈ?
ਇਹ ਮਾਡਲ 2002 ਹੈ ਜੀ।
2002 ਮਾਡਲ ਆ, ਨੰਬਰ 50 ਆ।
ਹਾਂਜੀ, ਪੰਜਾਬ ਨੰਬਰ PB 14 ਜੀ।
ਠੀਕ ਹੈ ਜੀ, PB 14 number ਆ।
ਹਾਂਜੀ
ਗੱਲ ਕਰੀਏ ਮੂਹਰਲੇ ਟਾਇਰਾਂ ਦੀ, MRF ਦੇ ਆ?
ਹਾਂਜੀ, ਮੂਹਰਲੇ MRF ਦੇ 750 16 ਦੇ।
ਠੀਕ ਆ ਬਾਈ, ਕਿੰਨੇ ਪਰਸੈਂਟ ਆ ਬਾਈ ਇਹ?
ਇਹ ਟਾਇਰ ਹੈਗੇ 60% ਜੀ।
ਚਾਰੇ?
ਹਾਂਜੀ।
ਚਾਰੇ ਟਾਇਰ। ਮਗਰਲੇ ਕਿਹੜੀ ਕੰਪਨੀ ਦੇ ਬਾਈ?
ਮਗਰਲੇ ਹੈਗੇ ਬਿਰਲਾ ਦੇ।
ਮਗਰਲੇ ਬਿਰਲਾ ਦੇ ਆ, ਮੂਹਰਲੇ MRF ਦੇ ਵੀ ਹਜੇ ਕੰਮ ਦਿੰਦੇ ਆ।
ਹਾਂਜੀ ਹਾਂਜੀ, ਪੂਰੇ ਵਧੀਆ।
ਠੀਕ ਆ ਬਾਈ, ਰੰਗ ਪੇਂਟ ਦਾ?
ਰੰਗ ਪੇਂਟ ਦਾ ਤਕਰੀਬਨ ਸਾਰਾ ਹੀ ਓਰੀਜਨਲ ਆ, ਬਾਡੀ ਵੀ ਕੱਲੀ।
ਬਾਡੀ ਸਾਰੀ ਰੀਜਨਲ ਆ।
ਹਾਂਜੀ, ਸਾਰੀ ਬਾਡੀ ਓਰੀਜਨਲ ਆ ਗਈ।
ਠੀਕ ਹੈ ਜੀ, ਆਹ ਉੱਤੋਂ ਫੁਹਾਰ ਵੱਜੀ ਐ।
ਕਿਤੇ ਨਹੀਂ, ਕਿਤੇ ਕੱਲੀ ਸ਼ੋਰ ਇੱਥੇ ਬੱਗੋਂ ਜੀ ਸੀ ਇੰਨੇ ਕੁ ਥਾਂ 'ਚ ਇਹ।
ਠੀਕ ਆ, ਉੱਥੇ ਮਰਾਈ ਫੁਹਾਰ ਜੀ।
ਹਾਂ, ਇੱਥੇ ਕੱਲੀ ਫੁਹਾਰ ਵੱਜੀ ਵੀ ਹੈ।
ਠੀਕ ਆ, ਸਰਪੰਚ ਮਾਡਲ ਆ ਹਨਾ?
ਡਬਲ ਕਲੱਚ ਆ,
ਡਬਲ ਕਲੱਚ ਟਰੈਕਟਰ ਆ, ਰਿਮਾਂ ਰੂਮਾਂ ਦਾ ਪੂਰਾ ਸਾਫ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਬੰਦਾ ਵਾਹ ਕੇ ਲਿਜਾ ਸਕਦਾ।
ਪਹਿਲਾਂ ਵਾਹ ਲਏ ਫੇਰ ਸੌਦਾ ਲਾ ਲੇ।
ਹਾਂ, ਫੇਰ ਸੌਦਾ ਲਾ।
ਸਮਾਨ ਟਰੈਕਟਰ ਨਾਲ ਕਿਵੇਂ ਪੂਰਾ ਹੀ ਆ?
ਸਾਰਾ ਸਮਾਨ ਪੂਰਾ ਜੀ।
ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ ਮਿਲੂਗਾ।
ਹਾਂਜੀ,
ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਆ?
ਕਾਗਜ਼ ਪੱਤਰ ਫੁੱਲ ਗਾਰੰਟੀ, ਨਗਦ ਕੈਸ਼ ਦਾ।
ਠੀਕ ਆ, ਨਗਦ ਕੈਸ਼ ਦਾ, ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਆ। ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਟਰੈਕਟਰ ਫੇਰ ਲਿਆ ਸਕਦੇ ਹੋ। ਤੇ ਬਾਈ ਇਹਦੀ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਹੈ ਇਹ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ ਜੀ 2,72,000 ਰੁਪਏ।
2,72,000।
ਹਾਂਜੀ ਹਾਂਜੀ,
ਤੇ ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ,
ਉਹਨੂੰ ਆਪਾਂ ਵਧੀਆ ਮਾਣ ਤਾਨ ਕਰਾਂਗੇ ਉਹਦਾ।
ਫੁੱਲ ਮਾਨਤਾਨ ਕਰੋਗੇ ਖੁੱਲਾ?
ਹਾਂ ਹਾਂ, ਖੁੱਲਾ ਮਾਣ ਤਾਨ ਕਰਾਂਗੇ।
ਠੀਕ ਆ ਬਾਈ, ਖੁੱਲਾ ਮਾਨਤਾਨ ਕੀਤਾ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਤੇ ਇੱਧਰ ਆ ਗਿਆ ਜੀ john deere 5050 D, ਇਹ ਕਿਹੜਾ ਮਾਡਲ ਆ ਬਾਈ?
ਇਹ ਹੈਗਾ ਜੀ 2012 ਮਾਡਲ ਜੀ।
2012 ਮਾਡਲ ਆ, ਨੰਬਰ 50 ਆ।
ਹਾਂਜੀ, ਪੰਜਾਬ ਨੰਬਰ PB 3 ਬਠਿੰਡੇ ਦਾ ਨੰਬਰ ਹੈ ਜੀ।
ਬਠਿੰਡਾ ਨੰਬਰ ਆ, ਸਰਕਾਰੀ ਪਲੇਟਾਂ ਵੀ ਲੱਗੀਆਂ। ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਇਹਦੇ ਹੈਗੇ ਜੀ 90 95%।
ਚਾਰੇ ਟਾਇਰ ਕੰਪਨੀ ਦੇ ਆ?
ਹਾਂਜੀ, ਪੱਕੇ ਟਾਇਰ ਆ, ਹਾਂਜੀ।
ਠੀਕ ਆ, ਸੀਏਟ ਕੰਪਨੀ ਦੇ ਪੱਕੇ ਟਾਇਰ ਆ। ਤੇ ਬਾਈ ਇਹ ਤਾਂ ਨਹੀਂ ਰੰਗ ਪੇਂਟ ਹੋਇਆ ਮਾੜਾ ਮੋਟਾ ਵੀ?
ਨਹੀਂ, ਸਾਰਾ ਟਰੈਕਟਰ ਓਰੀਜਨਲ, ਕਿਤੇ ਕਲਮ ਨਹੀਂ ਲੱਗੀ ਇਹਨੂੰ।
ਇਹ ਆਪਣੀ ਫੁੱਲ ਗਾਰੰਟੀ ਆ ਵੀ ਸਾਰਾ ਰੀਜਨਲ ਆ?
ਹਾਂ, ਫੁੱਲ ਗਾਰੰਟੀ ਆਪਣੀ। ਸਾਰਾ ਟਰੈਕਟਰ ਓਰੀਜਨਲ ਆ।
ਠੀਕ ਆ ਬਾਈ, ਸਾਰਾ ਰੀਜਨਲ ਆ।
ਹਾਂ,
ਇੰਜਨ ਗੇਅਰ ਦਾ ਕਿਵੇਂ ਆ ਇਹ?
ਇੰਜਨ ਗੇਅਰ ਦਾ ਵਾਹ ਕੇ ਬੰਦਾ ਲਿਜਾ ਸਕਦਾ।
ਇਹ ਵੀ ਟਰੈਕਟਰ ਵਾਹ ਕੇ ਚਲਾ ਕੇ ਲਿਆਵੇ।
ਹਾਂਜੀ,
ਠੀਕ ਆ, ਸਮਾਨ ਇਹਦੇ ਨਾਲ ਪੂਰਾ ਬਾਈ?
ਸਮਾਨ ਪੂਰਾ ਹੈ।
ਡੰਡਾ, ਫੱਟੀ ਤੇ ਆ ਪਾਈਪਾਂ ਹੀ ਆ, ਛਤਰੀ ਦਾ ਕੱਪੜਾ।
ਹਾਂ, ਹੈਗੀ ਛਤਰੀ, ਉਹ ਮਿਲੂਗੀ ਪਈ ਹੈ।
ਠੀਕ ਆ, ਨਾਲ ਮਿਲੂਗੀ ਵੀ, ਜਿਵੇਂ ਆਪਾਂ ਵੀਡੀਓ 'ਚ ਕਹਿ ਤਾ ਵੀ ਮਿਲੂਗੀ ਨਹੀਂ ਨਾਲ ਛਤਰੀ ਵੀ, ਤਿੰਨੇ ਨਗ ਪੂਰੇ ਕਰਕੇ ਦਿਓਗੇ?
ਹਾਂ ਹਾਂ, ਮਿਲੂਗੀ ਮਿਲੂਗੀ ਛਤਰੀ ਹੈਗੀ। ਹਾਂ, ਪੂਰੇ ਮਿਲਣਗੇ।
ਠੀਕ ਆ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਪੂਰਾ ਮਿਲੂਗਾ ਜੀ। ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਤਸੱਲੀ ਕਰਕੇ ਫੇਰ ਲਿਆ ਸਕਦੇ ਹੋ। ਡਬਲ ਕਲੱਚ ਹਨਾ ਬਾਈ?
ਡਬਲ PTO ਆ।
ਡਬਲ PTO ਆ। ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਹੈਗੀ 3,95,000 ਜੀ।
3,95,000 ਡਿਮਾਂਡ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਕਰੋਗੇ ਮਾਨਤਾਨ ਬਾਈ ਖੁੱਲਾ?
ਹਾਂ, ਉਹਦਾ ਪੂਰਾ ਮਾਣ ਤਾਨ ਕਰਦੇ ਹਾਂ ਜੀ।
ਠੀਕ ਆ, ਫੁੱਲ ਮਾਨਤਾਨ ਕੀਤਾ ਜਾਊਗਾ। ਇੱਧਰ ਆ ਗਿਆ ਜੀ Tralla, ਇਹ ਬਾਈ ਕਿੱਥੋਂ ਦਾ ਬਣਿਆ ਤੇ ਕਿੰਨੇ ਫੁੱਟ ਦਾ Tralla?
ਇਹ ਜੀ ਧੂਰੀ ਦਾ ਬਣਿਆ ਜੀ।
ਧੂਰੀ ਦਾ ਬਣਿਆ, 11 6.5?
ਹਾਂ, 11 ਸਾਢੇ ਛੇ।
ਠੀਕ ਆ, 11 6.5 ਦਾ Tralla ਧੂਰੀ ਦਾ ਬਣਿਆ। ਟਾਇਰ ਬਾਈ ਨਵੇਂ ਆ?
ਟਾਇਰ ਮੰਨ ਲਾ ਵੀ ਬੇਦਾਗ ਟਾਇਰ ਆ, ਸਾਫ ਵਧੀਆ ਟਾਇਰ ਆ।
ਕੰਮ ਦਿੰਦੇ ਹਜੇ। ਠੀਕ ਆ, ਇਹ ਜੈਕ ਵਾਲਾ ਡਬਲ ਜੈਕ ਆ ਬਾਈ?
ਹਾਂ, ਨਹੀਂ, ਸਿੰਗਲ ਜੈਕ।
ਠੀਕ ਆ, ਸਿੰਗਲ ਜੈਕ ਆਈ, ਜਿਵੇਂ ਬੈੱਡ ਬੁੱਡ ਨਾਲ ਸਾਰਾ ਮਿਲੂ ਆਈ?
ਹਾਂ, ਸਾਰਾ ਹੀ ਮਿਲੂਗਾ।
ਠੀਕ ਆ, ਸਾਰਾ ਸਮਾਨ ਬਈ ਐਂ ਮਿਲੂਗਾ ਜਿਵੇਂ ਐਨ ਪੂਰਾ ਮੋਡੀਫਾਈ ਹੋਇਆ ਤੇ ਧੂਰੀ ਦਾ ਬਣਿਆ।
ਪੂਰੇ ਬਣੇ 10 ਨਟੀ ਟਾਟਾ ਦੀ ਹੱਬ ਆ ਇਹਦੀ।
10 ਨਟੀ ਹੱਬਾਂ?
ਹਾਂ, ਟਾਟਾ ਦੀ ਤੇ 5 ਇੰਚ ਹਿੱਸਾ ਡੰਡੇ ਵਾਲਾ।
ਟਾਟਾ ਦੀ। ਠੀਕ ਆ, ਇਹ ਮਾਲ ਸਾਰਾ ਟਾਟਾ ਸੇਲ ਦਾ?
ਨਹੀਂ, ਮਾਲ ਮੰਨ ਲਾ ਵੀ ਐਮਸੀ ਦਾ ਮਾਲ ਲੱਗਿਆ ਸਾਰਾ।
ਐਮਸੀ ਦਾ ਮਾਲ ਲੱਗਿਆ ਹੋਇਆ।
ਹਾਂ, ਤੇ ਜਿਹੜੀ ਚਾਸੀ ਇਹਦੀ ਪੂਰੀ ਹੈਵੀ ਚਾਸੀ ਆ, 10 ਦੀ ਚਾਸੀ ਇਹਦੀ।
ਠੀਕ ਆ। 10 ਦੀ ਚਾਸੀ ਆ।
10 ਦੀ ਚਾਸੀ, 10 ਨਟੀ ਹੱਬ ਆ, 5 ਇੰਚ ਹਿੱਸਾ ਹੈਗਾ।
ਠੀਕ ਆ, 5 ਇੰਚੀ ਹਿੱਸਾ।
ਹਾਂ, ਜੈਕ ਵਾਲਾ Tralla.
ਤੇ ਜੈਕ ਵਾਲਾ Tralla. ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ 1,70,000 ਰੁਪਇਆ ਜੀ।
ਤੇ ਇਹਦਾ ਚੋਂ ਵੀ ਮਾਣ ਤਾਨ ਹੋ ਜਾਊਗਾ ਬਾਈ?
ਹਾਂ, ਮਾਣ ਤਾਨ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆ ਹਾਂ ਹਾਂ, ਪੂਰਾ ਵਧੀਆ ਕਰਦਾ।
ਸ਼ੇਅਰ ਕਰਕੇ ਆਊਗਾ।
ਜੇ ਟਾਇਰ ਬੰਦੇ ਨੇ ਆਪਦੇ ਪਾਉਣੇ ਤਾਂ ਲਾ ਲਾਂਗੇ, ਮੰਨ ਲਾ ਵੀ ਹਾਂ ਉਹ ਹੋ ਜਾਊਗਾ, ਕੋਈ ਗੱਲ ਨਹੀਂ ਜੀ।
ਠੀਕ ਆ। ਠੀਕ ਆ, ਉਹ ਹਿਸਾਬ ਨਾਲ ਰੇਟ ਦਾ ਹੋ ਜਾਊਗਾ ਹੈ। ਇਹ ਬਾਈ ਤਿੰਨੇ ਸਾਧਨ ਇਹ ਕਿਹੜੇ ਪਿੰਡ ਵਿਕਾਊ ਆ ਜੀ?
ਇਹ ਮਾਣੂਕੇ ਗਿੱਲ ਹੈ ਜੀ, ਮੋਗਾ ਜ਼ਿਲ੍ਹਾ।
ਜ਼ਿਲ੍ਹਾ ਮੋਗਾ ਹਨਾ ਜੀ?
ਹਾਂ, 78377 11673।
ਤੇ ਨੰਬਰ ਬੋਲ ਦਿਓ ਜੀ। ਠੀਕ ਹੈ ਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਬਾਈ ਫੁੱਲ ਮਾਨਤਾਨ ਤੁਸੀਂ ਕਰਨਾ।
ਹਾਂਜੀ ਹਾਂਜੀ।
ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।